ਪੰਜਾਬ ਭਾਸ਼ਾ ਵਿਭਾਗ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਵੱਡੇ ਉਪਰਾਲੇ ਕਰ ਰਿਹਾ, ਉੱਥੇ ਹੋਰਨਾਂ ਭਾਸ਼ਾਵਾਂ ਨੂੰ ਵੀ ਪ੍ਰਫੁੱਲਿਤ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਜ਼ਿਲ੍ਹਾ Kapurthala ਭਾਸ਼ਾ ਵਿਭਾਗ ਅਫਸਰ ਜੈਪ੍ਰੀਤ ਕੌਰ ਨੇ Kapurthala ਦੇ ਅਠਾਰਾਂ ਸਾਲਾ ਨੌਜਵਾਨ ਅਕਸ਼ੇ ਭਾਸਕਰ ਨੂੰ ਵਧਾਈ ਦਿੱਤੀ, ਜੋ ਕਿ ਆਪਣੀ ਏਪੀਜੀ ਕਾਲਜ ਜਲੰਧਰ ਤੋਂ ਗ੍ਰੈਜੂਏਸ਼ਨ ਕੀਤੀ ਹੈ, ਜਿਸ ਨੇ ਛੋਟੀ ਉਮਰ ਦੇ ਵਿੱਚ ਹੀ ਸੀਕ੍ਰੇਟ ਆਫ ਸੋਲ ਸਟਰੈਂਥ ਕਿਤਾਬ ਲਿਖ ਕੇ ਲੇਖਕਾਂ ਦੀ ਸੂਚੀ ਦੇ ਵਿੱਚ ਆਪਣਾ ਨਾਂ ਦਰਜ ਕਰਵਾਇਆ। ਇਸੇ ਦੌਰਾਨ ਉਸ ਦੇ ਵੱਲੋਂ ਇਸ ਮੌਕੇ ਤੇ ਆਪਣੀ ਬੁੱਕ ਜਿਹੜੀ ਹੈ ਰਿਲੀਜ਼ ਕੀਤੀ ਗਈ ਹੈ। ਇਸੇ ਦੌਰਾਨ ਕਾਫੀ ਜਿਹੜੀਆਂ ਮਹਾਨ ਸ਼ਖਸੀਅਤਾਂ ਵੀ ਹਾਜ਼ਰ ਹੋਈਆਂ ਸਨ। ਜ਼ਿਲ੍ਹਾ ਭਾਸ਼ਾ ਅਫਸਰ Kapurthala ਜਸਪ੍ਰੀਤ ਕੌਰ ਨੇ ਦੱਸਿਆ ਕਿ ਛੋਟੀ ਉਮਰ ਦੇ ਵਿੱਚ ਵਿਸ਼ਵ ਭਾਸ਼ਾ ਦੇ ਵਿੱਚ ਪੁਸਤਕ ਲਿਖਣ ਵਾਲੇ ਨੌਜਵਾਨ ਤੋਂ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ, ਕਿਉਂਕਿ ਸੂਬੇ ਦੀ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਤੇ ਨਸ਼ੇ ਦੇ ਵਿੱਚ ਫਸੀ ਹੋਈ ਹੈ ਤੇ ਹੋਰ ਕੁਝ ਵੀ ਨਹੀਂ ਕਰ ਰਹੀ ਹੈ। ਅਜਿਹੇ ਦੇ ਵਿੱਚ ਜਦੋਂ ਨੌਜਵਾਨ ਪੀੜ੍ਹੀ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਨੌਜਵਾਨ ਲੇਖਕ ਬਣ ਰਹੇ ਨੇ, ਸੋ ਇਸ ਤੋਂ ਜ਼ਰੂਰ ਪ੍ਰੇਰਣਾ ਲੈਣੀ ਚਾਹੀਦੀ ਹੈ।
ਸਰ, ਕੀ ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਅਕਸ਼ੇ ਭਾਸਕਰ ਹੈ।
ਹਾਂਜੀ ਸਰ, ਕਿੱਦਾਂ ਸੋਚ ਬਣੀ ਕਿ ਜਿੱਦਾਂ ਕਿ ਤੁਸੀਂ ਕਿਤਾਬਾਂ ਦਾ ਲਿਖਣ ਦਾ ਰੁਝਾਨ ਕਿੱਦਾਂ ਤੁਹਾਨੂੰ ਮਤਲਬ ਕਿ ਆਇਆ, ਕਿ ਕੀ ਮਤਲਬ ਕਿ ਮੇਨ ਸੀ ਕਿ ਜਿਹਨੂੰ ਲੈ ਕੇ ਤੁਸੀਂ ਜਿਹੜੀ ਕਿ ਕਿਤਾਬ ਲਿਖੀ ਆ?
ਦਰਅਸਲ ਛੋਟੇ ਹੁੰਦੇ ਤੋਂ ਹੀ ਮੈਨੂੰ ਇਹ ਕਰੇਜ਼ ਸੀਗਾ, ਇੱਕ ਇੱਕ ਹਿਸਾਬ ਦਾ ਮੇਰਾ ਰਾਈਟਿੰਗ ਵਿੱਚ ਬਹੁਤ ਹੀ ਇੰਟਰਸਟ ਸੀਗਾ ਅਤੇ ਮੇਰੇ ਫਾਦਰ ਸਾਹਿਬ ਸ਼੍ਰੀ ਰਕੇਸ਼ ਭਾਸਕਰ ਜੀ ਅਤੇ ਮੇਰੇ ਮਾਤਾ ਜੀ ਸ਼੍ਰੀ ਅਨੂ ਸ਼ਰਮਾ ਜੀ ਦੇ ਸਿਖਾਏ ਹੋਏ ਕਦਮਾਂ 'ਤੇ ਚੱਲਦੇ ਹੋਏ, ਉਹਨਾਂ ਦੀ ਦਿੱਤੀ ਹੋਈ ਮੈਨੂੰ ਜੋ ਨੌਲੇਜ ਹੈ, ਉਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਕਾਰਨ ਮੇਰਾ ਜੋ ਧਿਆਨ ਹੈ ਉਹ ਇੱਧਰ ਨੂੰ ਪਿਆ ਅਤੇ ਮੈਂ ਇਹ ਬੁੱਕ ਲਿਖ ਪਾਇਆ।
ਅਤੇ ਜੇ ਤੁਹਾਡੇ ਵੱਲੋਂ ਬੁੱਕ ਲਿਖੀ ਗਈ, ਮਤਲਬ ਕਿ ਕੀ ਇਹਦਾ ਮੇਨ ਥੀਮ ਕੀ ਸੀ ਜਿਹਨੂੰ ਲੈ ਕੇ ਸਾਰਾ ਲਿਖਿਆ ਗਿਆ?
ਮੇਰਾ ਮੇਨ ਏਮ ਇਹੀ ਸੀ ਕਿ ਪੰਜਾਬ ਦਾ ਯੂਥ ਜਿਹੜਾ ਉਹ ਥੋੜ੍ਹਾ ਮੇਰੇ ਜਿਹੇ ਥੋੜ੍ਹੇ ਜਿਹੇ ਐਫਰਟਸ ਨਾਲ ਹੀ ਕੀ ਪਤਾ ਆਪਣੇ ਆਪ ਨੂੰ ਇੱਕ ਹਿਸਾਬ ਦਾ ਆਪਣੇ ਆਪ ਨੂੰ ਮੋਟੀਵੇਟ ਕਰ ਪਾਏ, ਆਪਣੇ ਆਪ ਨੂੰ ਸਮਝ ਪਾਏ ਅਤੇ ਜੋ ਚੀਜ਼ਾਂ ਮੈਂ ਦੱਸੀਆਂ ਹਨ ਉਹ ਸ਼ਾਇਦ ਉਹ ਆਪਣੀ ਜ਼ਿੰਦਗੀ ਵਿੱਚ ਇਸ ਦਾ ਇਸਤੇਮਾਲ ਕਰ ਸਕਣ।
ਜੇ ਗੱਲ ਕਰੀਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਮਤਲਬ ਕਿ ਹੋਰ ਵੀ ਕਿਤਾਬਾਂ?
ਜੀ, ਮੈਂ ਜ਼ਰੂਰ ਇਹ ਕੋਸ਼ਿਸ਼ ਕਰਾਂਗਾ ਮੈਂ ਮੈਂ ਹੋਰ ਕਿਤਾਬਾਂ ਲਿਖਾਂ ਅਤੇ ਆਪਣੇ ਪੰਜਾਬ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂ।
ਜਿਵੇਂ ਜੇ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਕਹਿ ਲਓ ਕਿ ਇਲੈਕਟ੍ਰੋਨਿਕ ਦੌਰ ਵਾ ਤਾਂ ਜ਼ਿਆਦਾ ਵਟਸ ਵਟਸਐਪ ਜਾਂ ਫੇਸਬੁੱਕ ਦਾ ਹੈਗਾ, ਫਿਰ ਵੀ ਕਿੱਦਾਂ ਦੇਖਦੇ ਕਿ ਕਿਤਾਬਾਂ ਦੇ ਰੁਝਾਨ ਕਿੱਦਾਂ ਵਧਾ ਸਕਦੇ ਆ ਯੂਥ ਵਿੱਚ?
ਬੇਸ਼ੱਕ ਇਹਨਾਂ ਚੀਜ਼ਾਂ ਦਾ ਰੁਝਾਨ ਹੈ, ਪਰ ਇਹ ਚੀਜ਼ਾਂ ਇੰਨੀਆਂ ਵੀ ਮਾੜੀਆਂ ਨਹੀਂ। ਜੇਕਰ ਧਿਆਨ ਨਾਲ ਦੇਖਿਆ ਜਾਏ ਤਾਂ ਇਹਨਾਂ ਚੀਜ਼ਾਂ 'ਚੋਂ ਵੀ ਕਈ ਗਿਆਨ ਦੀ ਗਿਆਨ ਦੇ ਸਾਧਨ ਮਿਲਦੇ ਹਨ। ਜਿਵੇਂ ਕਿ ਜੇਕਰ ਬੁੱਕ ਦੀ ਹੀ ਗੱਲ ਮੈਂ ਕਰਾਂ ਤਾਂ ਈ ਬੁੱਕ ਨਾਮ ਦੀ ਇੱਕ ਚੀਜ਼ ਹੁੰਦੀ ਹੈ, ਜਿਸ ਰਾਹੀਂ ਅਸੀਂ ਬੁੱਕਸ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਵੀ ਪੜ੍ਹ ਸਕਦੇ ਹਾਂ। ਸੋ ਇਹ ਸੋਸ਼ਲ ਮੀਡੀਆ ਮਾੜਾ ਵੀ ਨਹੀਂ ਹੁੰਦਾ, ਬਸ ਇਸਦਾ ਇਸਤੇਮਾਲ ਇੱਕ ਚੰਗੇ ਢੰਗ ਨਾਲ ਕਰਨ ਦੀ ਲੋੜ ਹੁੰਦੀ ਹੈ। ਸੋ।
ਤਾਂ ਜਿਹੜਾ ਕਿ ਤੁਸੀਂ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਇਸ ਸੰਬੰਧ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਤਾਬਾਂ ਦੇ ਨਾਲ ਕਿੱਦਾਂ ਜੋੜਿਆ ਜਾਵੇ?
ਯੂਥ ਨੂੰ ਇਹੀ ਮੈਸੇਜ ਹੈ ਕਿ ਉਹ ਆਪਣੇ ਆਪ 'ਤੇ ਸਕਿੱਲ ਸੈੱਟ 'ਤੇ ਵਰਕ ਕਰਨ ਅਤੇ ਆਪਣੇ ਅੰਦਰ ਕੋਈ ਨਾ ਕੋਈ ਸਕਿੱਲ ਲਿਆਉਣ। ਜ਼ਰੂਰੀ ਨਹੀਂ ਹੈ ਕਿ ਉਹ ਕਿਤਾਬਾਂ ਹੀ ਲਿਖਣ, ਆਪਣੇ ਅੰਦਰ ਹੋਰ ਹੋਰ ਵੀ ਸਕਿੱਲ ਲਿਆਉਣ, ਕਾਫੀ ਚੀਜ਼ਾਂ ਨੇ, ਐਕਸਪਲੋਰ ਕਰਨ ਅਤੇ ਇਹ ਵਰਲਡ ਵਿੱਚ ਕੁਛ ਕਰਨ।
ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਇੱਕ ਲੇਖਕ ਹੋ, ਤਾਂ ਜੋ ਜਦੋਂ ਯੂਥ ਇੱਦਾਂ ਦੇ ਕੋਈ ਉਪਰਾਲੇ ਕਰਦੀ ਤਾਂ ਕਿੱਦਾਂ ਦੇਖਦੇ?
ਸਭ ਤੋਂ ਪਹਿਲਾਂ ਤਾਂ ਮੈਂ ਅਕਸ਼ੇ ਕੁਮਾਰ ਨੂੰ, ਅਕਸ਼ੇ ਭਾਸਕਰ ਨੂੰ ਵਧਾਈ ਦਿੰਦਾ, ਸਮੁੱਚੇ ਭਾਸਕਰ ਪਰਿਵਾਰ ਨੂੰ। ਮੇਰਾ ਵੀਰ ਲਾਲੀ ਭਾਸਕਰ ਹੈ, ਉਹਨਾਂ ਦਾ ਭਤੀਜਾ ਅਕਸ਼ੇ, ਰਕੇਸ਼ ਜੀ ਦਾ ਬੇਟਾ, ਔਰ ਇਹਨੇ ਬਹੁਤ ਵੱਡਾ ਉਪਰਾਲਾ ਕੀਤਾ। ਅੰਗਰੇਜ਼ੀ ਦੇ ਵਿੱਚ ਅ, ਜਿਹੜੀ ਗੱਲ ਕੀਤੀ ਹੈ ਕਿਤਾਬ ਲਿਖ ਕੇ, ਉਹ ਇੱਕ ਵੱਖਰਾ ਨਿਵੇਕਲਾ ਕਦਮ ਹੈ ਔਰ ਅਸੀਂ ਇਹਨੂੰ ਵਧਾਈ ਦੇਣ ਪਹੁੰਚੇ ਹਾਂ ਅਕਸ਼ੇ ਨੂੰ। ਅ, ਸਿਰਜਣਾ ਕੇਂਦਰ kapurthala ਦੀ ਪੂਰੀ ਟੀਮ ਪਹੁੰਚੀ ਹੈ, ਡਾਕਟਰ ਆਸਾ ਸਿੰਘ ਘੁੰਮਣ ਜੀ, ਸ਼ਾਹਬਾਜ਼ ਜੀ, ਮੁਨੱਜ਼ਾ ਇਰਸ਼ਾਦ, ਅ, ਤਕਰੀਬਨ ਸਾਰੇ ਅਸੀਂ ਪਹੁੰਚੇ ਹਾਂ, ਪ੍ਰੋਮਲਾ ਅਰੋੜਾ ਜੀ, ਪ੍ਰਵਿੰਦਰ ਸਿੰਘ ਢੋਟ ਜੀ। ਅਸੀਂ ਵਧਾਈ ਵੀ ਦਿੱਤੀ ਔਰ ਅਸੀਂ ਇੱਕ ਅ, ਇਸ ਪਰਿਵਾਰ ਨੂੰ ਬੇਨਤੀ ਵੀ ਕੀਤੀ ਹੈ ਕਿ ਆਹ ਕਿਤਾਬ ਜਿਹੜੀ ਹੈ ਨਾ, ਅਸੀਂ ਸਿਰਜਣਾ ਕੇਂਦਰ ਵੱਲੋਂ ਇਹ ਅੰਗਰੇਜ਼ੀ ਦੀ ਕਿਤਾਬ ਦਾ ਪੰਜਾਬੀ ਅਨੁਵਾਦ ਛਾਪਾਂਗੇ। ਔਰ ਮੈਂ ਬੇਨਤੀ ਕਰ ਦਿੱਤੀ, ਪ੍ਰਿੰਸੀਪਲ ਪ੍ਰੋਮਲਾ ਅਰੋੜਾ ਜੀ ਸਾਡੇ ਬਹੁਤ ਅ, ਉੱਘੇ ਵਿਦਵਾਨ ਨੇ, ਉੱਘੇ ਲੇਖਕ ਨੇ, ਇਹ ਟਰਾਂਸਲੇਟ ਦਾ ਕੰਮ ਕਰਦੇ ਰਹਿੰਦੇ ਨੇ, ਪੰਜਾਬੀ ਤੋਂ ਅੰਗਰੇਜ਼ੀ, ਅੰਗਰੇਜ਼ੀ ਤੋਂ ਹਿੰਦੀ, ਬੜਾ ਕੰਮ ਇਹਨਾਂ ਨੇ ਕੀਤਾ। ਇਹਨਾਂ ਨੂੰ ਸੇਵਾ ਲਾਤੀ ਗਈ ਹੈ ਸਿਰਜਣਾ ਕੇਂਦਰ ਵੱਲੋਂ, ਕਿਉਂਕਿ ਅਸੀਂ ਸਿਰਜਣਾ ਕੇਂਦਰ ਦੀ ਟੀਮ ਆ। ਇਸ ਵੇਲੇ ਮੇਰੇ ਕੋਲ ਸੇਵਾ ਆਈ, ਪਹਿਲਾਂ ਘੁੰਮਣ ਸਾਹਿਬ ਪ੍ਰਧਾਨ ਸਨ, ਇਸ ਵੇਲੇ ਮੈਂ ਪ੍ਰਧਾਨ ਆ, ਸ਼ਹਿਬਾਜ਼ ਖਾਨ ਜਨਰਲ ਸਕੱਤਰ ਨੇ। ਅਸੀਂ ਰਲ ਮਿਲ ਕੇ ਉਪਰਾਲਾ ਕਰਾਂਗੇ। ਇਹ ਕਿਤਾਬ ਦਾ ਪੰਜਾਬੀ ਅਨੁਵਾਦ ਅਸੀਂ ਸਿਰਜਣਾ ਕੇਂਦਰ ਵੱਲੋਂ ਜਲਦੀ ਪ੍ਰਕਾਸ਼ਿਤ ਕਰਾਂਗੇ ਔਰ ਬੱਚੇ ਨੂੰ ਬਹੁਤ ਬਹੁਤ ਵਧਾਈ। ਸਮਾਜ ਨੂੰ ਸੇਧ ਦੇਣੀ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੁੰਦਾ। ਇਸ ਬੱਚੇ ਨੇ ਪੁੰਨ ਖੱਟਿਆ, ਜਸ ਖੱਟਿਆ ਔਰ ਜਿਹੜੀ ਇਹ ਕਿਤਾਬ ਹੈ ਲੋਕਾਂ ਦਾ ਰਾਹ ਦਸੇਰਾ ਸਿੱਧ ਹੋਏਗੀ। ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਮੈਂ ਸਮੁੱਚੇ ਭਾਸਕਰ ਪਰਿਵਾਰ ਨੂੰ ਤੇ ਖਾਸ ਕਰਕੇ ਅਕਸ਼ੇ ਭਾਸਕਰ ਨੂੰ ਵਧਾਈ ਦਿੰਦਾ ਤੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਹੋਰ ਇਹਨੂੰ ਬੁਲੰਦੀਆਂ ਵਿੱਚ ਲੈ ਕੇ ਜਾਵੇ, ਹੋਰ ਵਧੀਆ ਕਿਤਾਬਾਂ ਪੰਜਾਬੀ ਸਾਹਿਤ ਨੂੰ, ਹਿੰਦੀ ਸਾਹਿਤ ਨੂੰ, ਅੰਗਰੇਜ਼ੀ ਸਾਹਿਤ ਨੂੰ ਦੇਵੇ। ਮਿਹਰਬਾਨੀ।
ਸਰ, ਤੁਹਾਡੇ ਵੱਲੋਂ ਅੱਜ ਜਿਹੜਾ ਕਿ ਭਾਸ਼ਾ ਵਿਭਾਗ ਆਫਿਸ ਦਫ਼ਤਰ ਆਏ ਹੈ ਤਾਂ ਇੱਕ ਕਿਤਾਬ ਵੀ ਰਿਲੀਜ਼ ਕੀਤੀ ਗਈ। ਕਿਹੜੀ ਕਿਤਾਬ ਰਿਲੀਜ਼ ਕੀਤੀ ਗਈ ਤਾਂ ਕੀ ਮੋਟਿਵ ਸੀ ਜਿਹੜੇ ਕਿ ਕਿਤਾਬ ਰਿਲੀਜ਼ ਕਰਨ ਦਾ?
ਹਮ। ਅੱਜ ਇਸ ਭਾਸ਼ਾ ਵਿਭਾਗ ਡਿਸਟ੍ਰਿਕਟ kapurthala ਦੇ ਆਫਿਸ ਵਿਖੇ ਅਸੀਂ ਬਹੁਤ ਹੀ ਪਿਆਰੀ, ਭਾਵੇਂ ਕਿ ਵੇਖਣ ਵਿੱਚ ਛੋਟੇ ਸਾਈਜ਼ ਦੀ ਹੈ, ਲੇਕਿਨ ਇਹ ਬਹੁਤ ਹੀ ਪਿਆਰੀ ਔਰ ਬਹੁਤ ਗਹਿਰੀ ਮਿਹਨਤ ਨਾਲ ਤਿਆਰ ਕੀਤੀ ਗਈ ਕਿਤਾਬ Secrets of Soul Strength. So this book uh, in fact gives uh, very valuable moral stories written by Akshay Bhaskar, and he has uh, really a golden uh, future, I would say, Uh, this book uh, displays his vision, his world vision, his world view, and uh, just uh, in uh, you can say eighty pages, he has almost traveled the whole of the world scholarship. So we congratulate him, we congratulate the Bhaskar family ਔਰ ਅਸੀਂ ਬਹੁਤ ਥੈਂਕਫੁਲ ਹਾਂ ਭਾਸ਼ਾ ਵਿਭਾਗ ਪੰਜਾਬ ਦੇ ਮੈਡਮ ਜਸਪ੍ਰੀਤ ਹੋਰਾਂ ਦੇ, ਜਿਨ੍ਹਾਂ ਨੇ ਇਸ ਮੌਕੇ ਦੇ ਉੱਤੇ ਖਾਸ ਤੌਰ ਤੇ ਇਸ ਨੌਜਵਾਨ ਬੱਚੇ ਨੂੰ ਮੁਬਾਰਕਬਾਦ ਕਹਿਣ ਲਈ ਸਾਰੇ ਜਿਹੜੇ ਸ਼ਹਿਰ ਦੇ ਪਤਵੰਤੇ ਨੇ, ਉਹਨਾਂ ਨੂੰ ਵੀ ਬੁਲਾਇਆ। ਔਰ ਅਸੀਂ ਭਾਸਕਰ ਫੈਮਿਲੀ ਨੂੰ ਉਚੇਚੀਆਂ ਮੁਬਾਰਕਾਂ ਦਿੰਦੇ ਹਾਂ ਔਰ ਇਸ ਬੱਚੇ ਦਾ ਬਹੁਤ ਹੀ ਜ਼ਿਆਦਾ ਅਸ਼ੀਰਵਾਦ ਵਾਲੇ ਕਹਿ ਲਈਏ ਕਿ ਲਬਰੇਜ਼ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹਾਂਗੇ ਕਿ ਪ੍ਰਮਾਤਮਾ ਇਹਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੱਡੀਆਂ ਪੁਲਾਂਘਾਂ ਪੁੱਟਣ ਦੀ ਹਿੰਮਤ ਬਖਸ਼ੇ।
ਸਰ, ਜਿੱਦਾਂ ਆਪਾਂ ਗੱਲ ਕਰੀਏ ਕਿ ਜਿਵੇਂ ਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਹੀ ਮਤਲਬ ਕਿ ਇੰਨਾ ਵੱਡਾ ਉਪਰਾਲਾ ਕਰਨਾ, ਜਿੱਥੇ ਕਿ ਯੂਥ ਬਾਹਰ ਨੂੰ ਮੂਵ ਹੁੰਦੀ ਹੈ ਤਾਂ ਇਹ ਚੀਜ਼ਾਂ ਨੂੰ ਬਹੁਤ ਘੱਟ ਧਿਆਨ ਹੁੰਦਾ, ਪਰ ਇਹ ਬੱਚੇ ਦਾ ਧਿਆਨ ਲਿਖ ਲਿਖਣ ਦੇ ਵਿੱਚ ਹੋਇਆ ਵਾ। ਕਿੱਦਾਂ ਦੇਖਦੇ ਇਹ ਚੀਜ਼ਾਂ ਨੂੰ ਵੀ?
So in our district Kapurthala, I think he is the second or third child of this age who have written uh, such beautiful books. ਪਹਿਲਾਂ ਸਾਡੇ ਸਿਰਜਣਾ ਕੇਂਦਰ ਦੇ ਪ੍ਰਧਾਨ ਸਾਹਿਬ ਖੜੇ ਨੇ, ਇਹਨਾਂ ਨੂੰ ਯਾਦ ਹੈ ਕਿ ਸਿਮਰਨ ਮੰਡ ਇੱਕ ਬੇਟੀ ਸੀ ਸਾਡੀ। She wrote very well. She wrote uh, I think three books in uh, poetry as well as uh, a novel also. ਸੋ ਇਹ ਅਸੀਂ ਬਹੁਤ ਪ੍ਰੇਰਨਾ ਦਿੰਦੇ ਹਾਂ ਇਹੋ ਜਿਹੇ ਬੱਚਿਆਂ ਨੂੰ, ਤਾਂ ਕਿ ਸਾਡੇ ਜਿਹੜਾ ਯੂਥ ਹੈ ਉਹਦੇ ਸਾਹਮਣੇ ਇਹ ਰੋਲ ਮਾਡਲ ਬਣ ਸਕਣ ਔਰ ਉਹ ਇਹਨਾਂ ਦੀ ਪਹਿਚਾਣ ਕਰਦੇ ਹੋਏ, ਇਹਨਾਂ ਦੀ ਕਦਰ ਕਰਦੇ ਹੋਏ ਇਹ ਮਹਿਸੂਸ ਕਰਨ ਕਿ ਇੱਥੇ ਰਹਿੰਦਿਆਂ ਵੀ ਬੁੱਕਸ ਦੀ ਜਿਹੜੀ ਦੁਨੀਆ ਹੈ ਉਹਦੇ ਵਿੱਚ ਵਿਚਰਦਿਆਂ ਹੋਇਆਂ, ਆਪਣੀ ਐਜੂਕੇਸ਼ਨ ਪ੍ਰਾਪਤ ਕਰਦਿਆਂ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ। ਜਿੱਥੋਂ ਤੱਕ ਬਾਹਰ ਜਾਣ ਦੀ ਗੱਲ ਹੈ, ਉਹ ਵੀ ਕਿਉਂਕਿ ਇਹ ਗਲੋਬਲ ਲੈਂਗੁਏਜ ਵਿੱਚ ਲਿਖੀ ਗਈ ਹੈ, ਇਹ ਬੱਚਾ ਜੇ ਬਾਹਰ ਵੀ ਜਾਏਗਾ ਤੇ he will earn a fame and name over there. He will earn a name for India. He will earn a fame for Punjab. In fact, as a Punjabi, to write in English is really a great achievement. So at this age to write a book and that too in a global language in English, it's really a great achievement.
Sir, ਜੇ ਆਪਾਂ ਗੱਲ ਕਰੀਏ ਤੇ ਚਲੋ ਕਿ ਤੁਸੀਂ ਇੱਕ ਸਮਾਜ ਸੇਵਕ ਵੀ ਹੋ, ਤਾਂ ਜਿੱਦਾਂ ਕਿ ਇੱਧਰ ਯੂਥ ਜਦੋਂ ਉਪਰਾਲੇ ਕਰਦੀ ਹੈ, ਖਾਸ ਕਰ ਲਿਖਣ ਦਾ ਲਿਖਣ ਦਾ ਉਪਰਾਲਾ ਬਹੁਤ ਘੱਟ ਯੂਥ ਵੱਲੋਂ ਕੀਤਾ ਜਾਂਦਾ। ਐਕਟੀਵਿਟੀਆਂ ਤਾਂ ਬਹੁਤ ਕੀਤੀਆਂ ਜਾਂਦੀਆਂ, ਪਰ ਇੱਕ ਲੇਖਕ ਬਣਨਾ ਬਹੁਤ ਮੁਸ਼ਕਲ ਕੰਮ ਹੁੰਦਾ ਵਾ, ਜਿਹੜਾ ਕਿ ਇੱਕ ਯੂਥ ਵੱਲੋਂ ਕੀਤਾ ਜਾ ਰਿਹਾ ਵਾ। ਤਾਂ ਕਿੱਦਾਂ ਦੇਖਦੇ ਇਹਨਾਂ ਦੇ ਉਪਰਾਲਿਆਂ ਨੂੰ?
ਇਹ ਸਭ ਤੋਂ ਪਹਿਲਾਂ ਮੈਂ ਸਾਡਾ ਬੱਚਾ ਹੈ ਅਕਸ਼ੇ ਭਾਸਕਰ, ਜਿਹੜਾ ਅਜੇ ਗ੍ਰੈਜੂਏਸ਼ਨ ਕਰ ਰਿਹਾ ਏਪੀਜੀ ਕਾਲਜ ਜਲੰਧਰ ਤੋਂ, ਉਹਨੇ ਸੀਕ੍ਰੇਟ ਆਫ ਸੋਲ ਸਟਰੈਂਥ ਜਿਹੜੀ ਛੋਟੀ ਬੁੱਕ ਲਿਖੀ ਆ, ਮੈਂ ਇਹਦੇ ਤੇ ਇਹਨੂੰ ਬਹੁਤ ਬਹੁਤ ਵਧਾਈ ਦਿੰਦਾ। ਦੂਸਰੀ ਗੱਲ ਇਹ ਹੈ ਕਿ ਲਿਖ ਉਹ ਸਕਦਾ ਜਿਹਦੇ ਅੰਦਰ ਕੋਈ ਵਿਚਾਰ ਹੋਣ।
ਅਦਰਵਾਈਜ਼ ਨਹੀਂ ਲਿਖਿਆ ਜਾ ਸਕਦਾ। ਉਹਨੂੰ ਕਿਸ ਭਾਸ਼ਾ 'ਚ ਤੁਸੀਂ ਐਕਸਪ੍ਰੈਸ ਕਰਨਾ, ਉਹ ਤੁਹਾਡੇ ਤੇ ਮੁਨਹਸਰ ਆ, ਤੁਹਾਡੀ ਕਿਸ ਕਲ ਭਾਸ਼ਾ ਤੇ ਤੁਹਾਡੀ ਕਮਾਂਡ ਹੈ ਕਿਸ ਤਰ੍ਹਾਂ। ਬਾਕੀ ਰਹੀ ਗੱਲ ਇੰਗਲਿਸ਼, ਕਿਉਂਕਿ ਇੰਗਲਿਸ਼ ਅੰਗਰੇਜ਼ੀ ਵਿੱਚ ਭਾਸ਼ਾ ਲਿਖੀ ਗਈ, ਇਹ ਅੰਗਰੇਜ਼ੀ ਸਾਰੀ ਦੁਨੀਆ 'ਚ ਬੋਲੀ ਜਾਂਦੀ ਆ, ਸਮਝੀ ਜਾਂਦੀ ਆ, ਮੋਸਟ ਆਫ the part, ਯਾਨੀ ਸਾਰੀ ਦੁਨੀਆ ਵਿੱਚ ਜਿਹੜੇ ਨੰਬਰ ਵਨ ਤੇ ਭਾਸ਼ਾ ਬੋਲੀ, ਸਮਝੀ, ਲਿਖੀ ਜਾਂਦੀ ਹੈ। ਉਹਦੇ ਕਰਕੇ ਉਸ ਭਾਸ਼ਾ 'ਚ ਲਿਖਣਾ ਬਹੁਤ ਵੱਡੀ ਗੱਲ ਹੈ। ਔਰ ਇਹਨੂੰ ਜਿਹੜੀ ਸਾਰਿਆਂ ਨੂੰ ਵੱਡੀ ਜਿਹੜੀ ਗੱਲ ਹੈ ਕਿ ਸਾਡਾ ਜਿਹੜਾ ਖਾਸ ਕਰ ਪੰਜਾਬੀ ਯੂਥ ਹੈ, ਬਹੁਤ ਸਾਰੀਆਂ ਗੱਲਾਂ ਤੋਂ ਇਹਦੇ ਵਿੱਚ ਜਿਸ ਕਾਲਜ 'ਚ ਪੜ੍ਹ ਰਿਹਾ, ਮੈਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਇੱਥੋਂ ਦੀ ਗੱਲ ਕਰਦਾ, ਕੋਈ ਐਡਮਿਸ਼ਨ ਕਿਤੇ ਲੈਣੀ ਹੁੰਦੀ ਸੀ ਤੇ ਉੱਥੇ ਫਰਮਾਇਸ਼ਾਂ ਪਾਈਆਂ ਜਾਂਦੀਆਂ ਸੀ, ਯਾਰ ਮੇਰੇ ਬੱਚੇ ਦੇ ਮਾਰਕਸ ਵੀ ਚੰਗੇ ਨੇ ਔਰ ਆਪਾਂ ਚਾਹੁੰਦੇ ਹਾਂ ਏ ਪੀ ਜੇ ਪੜ੍ਹਾਉਣਾ। ਅੱਜ ਦੀ ਪੋਜੀਸ਼ਨ ਇਹ ਆ ਕਿ ਉਸ ਕਾਲਜ ਵਾਲੇ, ਉਸ ਕਾਲਜ ਦੇ, ਮੈਂ ਏ ਪੀ ਜੇ ਦੀ ਗੱਲ ਕਰ ਰਿਹਾ, ਕਿ ਇਹ ਲਾਏ ਹੋਏ ਆ ਕਿ ਜਿੰਨੇ ਉੱਥੇ ਪੜ੍ਹਾਉਣ ਵਾਲੇ ਟੀਚਰਾਂ ਡਿਊਟੀ ਲਾਈ ਵੀ ਐਤਕੀ ਸਾਰੇ ਹਰ ਸਟਰੀਮ ਦੇ ਬੱਚੇ ਪੂਰੇ ਹੋਣੇ ਚਾਹੀਦੇ ਆ। ਸਾਡਾ ਦੇਸ਼ ਦੇ ਵਿੱਚੋਂ ਇਸ ਜਿਹੜੀ ਦੁਨੀਆ 'ਚ ਪੰਜਾਬ ਵਰਗੀ ਧਰਤੀ ਮੈਂ ਤਕਰੀਬਨ ਸਾਰੀ ਦੁਨੀਆ ਘੁੰਮੀ ਹੈ, ਨਹੀਂ ਹੈ, ਲੇਕਿਨ ਸਾਡੀ ਸਿਆਸੀ ਜਿਹੜੀ ਸੌੜੇਪਨ ਨੇ, ਸਾਡੀ ਸੋਚ ਸੌੜੀ ਨੇ, ਇੱਥੋਂ ਲੋਕਾਂ ਨੂੰ ਕਿਉਂਕਿ ਰੁਜ਼ਗਾਰ ਨਹੀਂ ਮਿਲਿਆ, ਹਰ ਕੋਈ ਆਪਣਾ ਘਰ ਭਰਨ ਤੇ ਲੱਗਾ ਰਿਹਾ, ਇੱਥੋਂ ਲੋਕ ਭੱਜ ਰਹੇ ਨੇ, ਨੌਜਵਾਨ ਭੱਜ ਰਿਹਾ। ਉਹਦੇ ਵਿੱਚ ਮੇਰੇ ਬੱਚੇ ਨੇ ਜਿਹੜਾ ਉਪਰਾਲਾ ਕੀਤਾ, ਮੈਂ ਕਿਤਾਬ ਪੜ੍ਹੀ ਨਹੀਂ, ਜੋ ਇਹਦਾ ਟਾਈਟਲ ਉਹ ਦੱਸਦਾ ਕਿ ਇਹ ਲੋ- ਬੱਚਿਆਂ ਨੂੰ, ਆਪਣੇ ਹਾਣੀਆਂ ਨੂੰ ਮੋਟੀਵੇਟ ਕਰਨ ਲਈ ਜਿਹੜੀ ਇਹ ਅ, ਕਿਤਾਬ ਹੋਊਗੀ। ਮੈਂ ਆਸ ਕਰਦਾ, ਮੈਨੂੰ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ, ਮੈਂ ਆਸ ਕਰਦਾ ਕਿ ਇਹ ਹੋਊਗਾ। ਪਰ ਜਿਹੜੀ ਜਿਹੜੀ ਮੇਨ ਜਿਹੜੀ ਗੱਲ ਹੈ ਕਿ ਉਹ ਜਿਹੜਾ ਜਿਹੜਾ ਅਦਰਵਾਈਜ਼ ਜੋ ਚਾਹੀਦਾ ਸੀ ਕਿ ਇੱਥੇ ਲੋਕਾਂ ਦੇ ਰੁਜ਼ਗਾਰ ਦਿੱਤੇ ਜਾਂਦੇ ਬੱਚਿਆਂ ਨੂੰ, ਸਾਰਾ ਕੁਝ ਜੋ ਉਹਨਾਂ ਦਾ ਬਣਦਾ ਹੱਕ ਮਿਲਦਾ, ਤਾਂ ਇੱਥੋਂ ਇਸ ਦੇਸ਼ ਨੂੰ, ਇਸ ਧਰਤੀ ਨੂੰ ਛੱਡਿਆ ਨਹੀਂ ਸੀ ਜਾ ਰਿਹਾ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਦੀ ਕੋਈ ਦੁਨੀਆ 'ਚ ਜ਼ਮੀਨ ਨਹੀਂ, ਕੋਈ ਧਰਤੀ ਨਹੀਂ। ਹਾਂ, ਸਰਕਾਰ ਉਪਰਾਲੇ ਕੁਛ ਕਰਨ ਲੱਗੀ, ਲੋਕਾਂ ਦਾ ਸਹਿਯੋਗ ਚਾਹੀਦਾ ਔਰ ਇਹੋ ਜਿਹੇ ਬੱਚੇ ਜਿਹੜੇ ਇੱਕ ਤਰ੍ਹਾਂ ਦੇ ਆਈਡੀਅਲ ਬਣ ਗਏ ਤਾਂ ਹੀ ਗੱਲ ਬਣਨੀ।
ਸ਼- ਕਿਤਾਬ ਲਿਖਣਾ ਤੇ ਸ਼ਬਦਾਂ ਦੀ ਗਹਿਰਾਈ ਨੂੰ ਜਾਂਚਣਾ, ਪਰਖਣਾ ਬਹੁਤ ਔਖਾ ਕੰਮ ਆ, ਫਿਰ ਵੀ ਇਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਵਾ।
ਜੀ।
ਇਹ ਚੀਜ਼ਾਂ ਵੀ ਤੁਸੀਂ ਦੇਖਦੇ ਕਿ
ਮੈਂ ਪਹਿਲਾਂ ਤੁਹਾਨੂੰ ਕਹਿ ਚੁੱਕਾ ਕਿ ਤੁਸੀਂ ਗੱਲ ਕਿਸੇ ਨੂੰ ਸਮਝਣਾ, ਮਹਿਸੂਸ ਕਰਨਾ ਹੋਰ ਗੱਲ ਆ, ਉਹਨੂੰ ਸ਼ਬਦਾਂ 'ਚ ਐਕਸਪ੍ਰੈਸ ਕਰਨਾ, ਉਹ ਵੀ ਕਿਸੇ ਭਾਸ਼ਾ ਦੇ ਵਿੱਚ ਐਕਸਪ੍ਰੈਸ ਕਰਨਾ, ਉਹ ਵੀ ਇੱਕ ਆਰਟ ਹੈ। ਮੈਂ ਉਮੀਦ ਕਰਦਾ, ਮੈਂ ਉਸ ਪਰਮਾਤਮਾ ਅੱਗੇ ਆਸ ਕਰਦਾ, ਉਹਦੇ ਅੱਗੇ ਅਰਦਾਸ ਵੀ ਕਰਦਾ ਕਿ ਬੱਚੇ ਨੂੰ ਬਲ ਬਖਸ਼ਣ। ਬਾਕੀ ਜਿਹੜੀ ਹੋਰ ਗੱਲ ਦੱਸਾਂ ਕਿ ਸਾਡੇ ਸਾਡੇ ਸਮਾਜ ਦੀ ਇੱਕ ਇਹ ਬੁਰਾਈ ਵੀ ਹੈ, ਜਿਹੜੀ ਮੈਂ ਗੱਲ ਪਹਿਲਾਂ ਵੀ ਕਹੀ ਹੈ, ਕਿ ਇੱਥੇ ਜਿਹੜੇ ਵਹਿਮਾਂ ਭਰਮਾਂ ਵਾਲੀਆਂ ਇਹੋ ਜਿਹੀਆਂ ਕਿਤਾਬਾਂ ਤੇ ਬਹੁਤ ਵਿਕਦੀਆਂ ਕਿ ਆ ਇਹਨੂੰ ਪੜ੍ਹਿਆ ਆਹ ਹੋ ਜਾਂਦਾ, ਇਹਨੂੰ ਪੜ੍ਹਿਆ ਦੁੱਖ ਕੱਟੇ ਜਾਂਦੇ ਆ। ਦੁੱਖ ਕੋਈ ਕਿਤਾਬ ਨਹੀਂ ਕੱਟ ਸਕਦੀ, ਕੋਈ ਵੀ ਹੋਵੇ, ਚਾਹੇ ਮੁਕੱਦਸ ਕਿਤਾਬ ਹੋਵੇ, ਕਿਸੇ ਵੀ ਤਰ੍ਹਾਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਦੁੱਖ ਤੁਹਾਡੀ ਮਿਹਨਤ ਨਾਲ, ਤੁਹਾਡੇ ਕਰਮ ਨਾਲ, ਤੁਹਾਡੀ ਗੁਰਬਤ, ਤੁਹਾਡੇ ਦੁੱਖ ਜੋ ਵੀ ਆ, ਉਹ ਤੁਹਾਡੀ ਮਿਹਨਤ ਨਾਲ ਕਰਨੀ ਚਾਹੀਦੀ, ਜਿਹਦੇ ਤੋਂ ਅਸੀਂ ਭੱਜ ਰਹੇ ਹਾਂ। ਮੈਂ ਇਹ ਬੱਚੇ ਨੂੰ ਕਹੂੰਗਾ ਮਿਹਨਤ ਕਰਿਓ, ਸਾਰੇ ਤੁਹਾਡੇ ਮਾਧਿਅਮ ਨਾਲ ਸਾਰੇ ਨੌਜਵਾਨਾਂ ਨੂੰ ਕਰੋ, ਮਿਹਨਤ ਕਰੋ, ਉਹ ਤਾਂ ਹੀ ਸਾਰਾ ਕੁਝ ਪਾਇਆ ਜਾ ਸਕਦਾ। ਧੰਨਵਾਦ।
ਹਾਂਜੀ, ਮੈਡਮ, ਆਪਾਂ ਜੇ ਗੱਲ ਕਰੀਏ, ਭਾਸ਼ਾ ਵਿਭਾਗ ਆਏ ਦਿਨ ਕਹਿ ਲਓ ਕਿ ਜਿਵੇਂ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਜਾਂ ਹੋਰ ਕੋਈ ਭਾਸ਼ਾ ਨੂੰ ਲੈ ਕੇ ਲੋਕਾਂ ਨੂੰ ਅਵੇਅਰਨੈਸ ਤਾਂ ਕਰਦਾ ਹੀ ਹੈ, ਤਾਂ ਇੱਥੇ ਹੀ ਇੱਕ ਜੇ ਗੱਲ ਕਰੀਏ ਅੱਜ ਜੇ ਕਿ ਯੂਥ ਵੱਲੋਂ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ, ਇਹ ਚੀਜ਼ਾਂ ਨੂੰ ਵੀ ਤੁਸੀਂ ਕਿੱਦਾਂ ਦੇਖਦੇ ਆ?
ਅਜਿਹੇ ਉਪਰਾਲੇ ਸਮਾਜ ਵਿੱਚ ਹੋਣੇ ਚਾਹੀਦੇ ਨੇ। ਭਾਸ਼ਾ ਵਿਭਾਗ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਚਨਬੱਧ ਜ਼ਰੂਰ ਹੈ, ਪਰ ਪੰਜਾਬੀ ਜਿਵੇਂ ਆਪਾਂ ਬਹੁਤ ਸਾਰੇ ਸਾਹਿਤਕਾਰ ਗੱਲ ਵੀ ਕਰਕੇ ਗਏ ਨੇ, ਇਹ ਸਾਡੀਆਂ ਜੜ੍ਹਾਂ ਨੇ। ਸਾਡੀ ਜਿਹੜੇ ਆਉਣ ਵਾਲੇ ਸਮੇਂ ਦੀ ਜਿਹੜੀ ਸਕਸੈਸ ਹੈ, ਆਪਣੀ ਮਾਂ ਬੋਲੀ 'ਤੇ ਨਿਰਭਰ ਕਰਦੀ ਹੈ, ਪਰ ਬਾਕੀ ਭਾਸ਼ਾਵਾਂ ਦਾ ਭਾਸ਼ਾ ਵਿਭਾਗ ਉਨਾ ਹੀ ਸਤਿਕਾਰ ਵੀ ਕਰਦਾ ਹੈ ਅਤੇ ਮਾਣ ਵੀ ਕਰਦਾ ਹੈ। ਅੱਜ ਭਾਸ਼ਾ ਵਿਭਾਗ ਜ਼ਿਲ੍ਹਾ kapurthala ਵੱਲੋਂ ਅਕਸ਼ੇ ਭਾਸਕਰ ਦੀ ਲਿਖੀ ਹੋਈ ਕਿਤਾਬ A Secret of Soul Strength release ਕੀਤੀ ਗਈ ਹੈ। ਉਹਦਾ ਘੁੰਡ ਚੁਕਾਈ ਸਮਾਗਮ ਸੀਗਾ। ਬਹੁਤ ਵਧੀਆ, ਇੱਕ ਅਠਾਰਾਂ ਸਾਲ ਦੇ ਬੱਚੇ ਵੱਲੋਂ ਇਹੋ ਜਿਹਾ ਉਪਰਾ ਉਪਰਾਲਾ ਕੀਤਾ ਗਿਆ ਕਿ ਗਲੋਬਲ ਲੈਂਗੁਏਜ ਦੇ ਵਿੱਚ ਸਾਈਕਲੋਜੀਕਲ ਕਿਤਾਬ ਲਿਖਣਾ, ਔਰ ਇਸ ਵਿਸ਼ੇ ਦੀ ਇੱਕ ਤਾਂ ਸਮਾਜ ਨੂੰ ਅੱਜ ਦੇ ਸਮੇਂ ਲੋੜ ਵੀ ਬਹੁਤ ਹੈ ਅਤੇ ਔਰ ਅਜਿਹੀ ਸੇਧ ਦੇਣੀ ਵੀ ਜ਼ਰੂਰੀ ਹੈ ਯੂਥ ਦੇ ਲਈ, ਕਿਉਂਕਿ ਬਹੁਤ ਸਾਰਾ ਯੂਥ ਸੋਸ਼ਲ ਮੀਡੀਆ 'ਚ ਇੰਡਲਜ ਹੈ। ਜੇ ਮੈਂ ਗੱਲ ਕਰਾਂ ਹੋਰ, ਜਿਹੜਾ ਛੇਵਾਂ ਦਰਿਆ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ ਹੈ, ਉਹਦੇ ਵਿੱਚ ਦਿਨ ਬ ਦਿਨ ਜਿਹੜਾ ਉਲਝ ਰਿਹਾ ਹੈ ਪੰਜਾਬ ਜਾਂ ਯੂਥ ਉਲਝ ਰਿਹਾ ਹੈ। ਇੱਕ ਤੀਸਰਾ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਹੈ, ਮੂਵ ਹੋਣਾ, ਆਪਣੇ ਧਰਤੀ ਨੂੰ ਛੱਡ ਕੇ ਵਿਦੇਸ਼ੀ ਧਰਤੀ 'ਤੇ ਵਸਣਾ ਅਤੇ ਉਹਨੂੰ ਆਪਣਾ ਦੇਸ਼ ਸਮਝਣਾ, ਉਸ ਮੌਕੇ 'ਤੇ ਅਜਿਹੇ ਉਪਰਾਲੇ ਬਹੁਤ ਹੀ ਸ਼ਲਾਘਾਯੋਗ ਨੇ ਅਤੇ ਅਜਿਹੇ ਉਪਰਾਲੇ ਨਵੀਂ ਪੀੜ੍ਹੀ ਨੂੰ ਵੀ ਸੇਧ ਦਿੰਦੇ ਨੇ ਅਤੇ ਹੋਰ ਅਜਿਹੇ ਉਪਰਾਲੇ ਕੀਤੇ ਜਾਣੇ ਲੋੜਵੰਦ ਨੇ। ਅਤੇ ਸਰਕਾਰੀ ਵਿਭਾਗ ਹੋਣ ਦੇ ਨਾਤੇ ਅਜਿਹੇ ਪਾਠਕਾਂ ਦੇ ਨਾਲ ਭਾਸ਼ਾ ਵਿਭਾਗ ਹਮੇਸ਼ਾ ਮੋਢੇ 'ਤੇ ਮੋਢਾ ਲਾ ਕੇ ਚੱਲੇਗਾ ਅਤੇ ਸਾਥ ਦੇਵੇਗਾ।
ਮੈਡਮ, ਜੇ ਆਪਾਂ ਗੱਲ ਕਰੀਏ ਜੋ ਕਿ ਯੂਥ ਇੱਦਾਂ ਦੇ ਉਪਰਾਲੇ ਕਰਦਾ, ਤਾਂ ਤੁਸੀਂ ਇਹਨਾਂ ਦੇ ਅਚੀਵਮੈਂਟ ਨੂੰ ਲੈ ਕੇ ਕੋਈ ਸਰਕਾਰ ਤੱਕ ਵੀ ਕੋਈ ਧਿਆਨ ਦੇ ਵਿੱਚ ਲਿਆਉਂਗੇ ਗੱਲਾਂ ਇਹ?
ਜਦੋਂ ਆਪ ਕਿਸੇ ਵਿਭਾਗ ਵੱਲੋਂ ਅਜਿਹੇ ਸਮਾਗਮ ਕੀਤੇ ਜਾਂਦੇ ਹੈ ਅਤੇ ਸਰਕਾਰ ਨੂੰ ਇਸ ਮਤਲਬ ਜਿਹੜੇ ਅਜਿਹੇ ਸਮਾਗਮਾਂ ਦੀ ਜਿਹੜੀ ਸੂਚਨਾ ਭੇਜੀ ਜਾਂਦੀ ਹੈ, ਤਾਂ ਜੋ ਸਰਕਾਰ ਅਜੇ ਹੋਰ ਉਪਰਾਲੇ ਕਰਾਉਣ ਦੇ ਲਈ ਜਿਹੜੀ ਕੋਸ਼ਿਸ਼ਾਂ ਦੇ ਲਈ ਸਾਨੂੰ ਹੋਰ ਸੇਧ ਦੇਣਗੇ।